ਅਸੀਂ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਭਗਤਾ ਭਾਈ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਬਈ ਇਹਨੂੰ ਫੂਲ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਆ ਬਾਈ ਆਪਣਾ?
ਸੁਖਵਿੰਦਰ ਸਿੰਘ ਜੀ,
ਨਾਮ ਬਾਈ ਦਾ ਸੁਖਵਿੰਦਰ ਸਿੰਘ। ਵੀਰ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਬਾਜਾਖਾਨਾ ਰੋਡ ਜੀ, ਨੇੜੇ ਪੈਟਰੋਲ ਪੰਪ।
ਠੀਕ ਹੈ, ਬਾਈ ਦਾ ਬਾਜਾਖਾਨਾ ਰੋਡ ਤੇ ਘਰ ਆ, ਪੈਟਰੋਲ ਪੰਪ ਨੇੜੇ ਆ, ਘਰ ਦੇ ਨੇੜੇ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਵਧੀਆ ਰਿਹਾ ਜੀ।
ਕਿੰਨੇ ਟਾਈਮ 'ਚ ਪਸ਼ੂ ਸੇਲ ਹੋ ਗਏ ਵੀਰ?
ਦੋ ਚਾਰ ਜੀ,
ਠੀਕ ਹੋ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਹੈ?
ਦੋ ਵੜਾ ਜੀ,
ਤਾਂ ਆਪਣੇ ਵਪਾਰ ਲੈਣ ਦਾ ਕੰਮ ਹੈ, ਘਰ ਦੀ ਹੈ ਜੀ ਆਪਣੇ?
ਇੱਕ ਰੱਖੀ ਗਈ, ਇੱਕ ਵਪਾਰ ਵਾ।
ਠੀਕ ਹੋ ਜੀ। ਤੇ ਦੱਸੋ ਜੀ ਕੀ ਡਿਟੇਲ ਆਈ ਵੈੜ ਦੀ?
ਇਹਨੂੰ ਦਸ ਦਿਨ ਹੋ ਗਏ ਜੀ, ਚੌਦਾਂ ਕਿਲੋ ਦੁੱਧ ਜੀ,
ਦਸ ਦਿਨ ਹੋ ਗਏ ਸੂਈ ਨੂੰ। ਕਿਹੜਾ ਸੂਆ ਸੂਈ ਹੈ ਵੀਰੇ?
ਦੂਜਾ ਸੂਆ ਵੜਾ ਜੀ,
ਦੂਜਾ ਸੂਆ ਸੂਈ ਆ, ਦਸ ਦਿਨ ਹੋ ਗਏ ਵੀਰੇ ਸੂਈ ਨੂੰ। ਮਗਰ ਕੀ ਆ ਬਾਈ ਜੀ?
ਬੱਚਾ ਜੀ,
ਮਗਰ ਬਾਈ ਇਹਦੇ ਆਹ ਵੱਛਾ, ਦਸ ਦਿਨ ਹੋ ਗਏ ਸੂਈ ਨੂੰ। ਦੁੱਧ ਦਾ ਕੀ ਰਿਕਾਰਡ ਆ ਜੀ?
ਦੁੱਧ ਚੌਦਾਂ ਕਿਲੋ ਜੀ।
ਆਪਾਂ ਜੋਕ ਕੇ ਦੇਵਾਂਗੇ ਵੀਰ?
ਹਾਂਜੀ ਹਾਂਜੀ,
ਠੀਕ ਹੋਈ। ਵੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਤੁਹਾਡੇ ਸਾਹਮਣੇ ਹੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ। ਚੌਦਾਂ ਲੀਟਰ ਇਸ ਟਾਈਮ ਦੁੱਧ ਤਿਆਰ ਆ ਬਾਈ, ਦੇਖ ਸਕਦੇ ਹੋ। ਪਿੱਠ ਪੁੜੇ ਦੀ ਚੰਗੀ ਆ, ਸੋਹਣਾ ਹਵਾਨਾ। ਕੱਢ ਲਓ ਬਾਈ ਬਾਹਰ ਮਾੜਾ ਜਿਹਾ, ਤੋਰਾ ਵਿਖਾ ਦਈਏ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ ਮੋੜ। ਚੌਦਾਂ ਲੀਟਰ ਦੁੱਧ ਤਿਆਰ ਆ, ਦੂਜਾ ਸੂਆ ਸੂਈ ਹੋਈ ਆ ਬਾਈ, ਦਸ ਦਿਨ ਸੂਈ ਨੂੰ। ਕੀ ਡਿਮਾਂਡ ਕਰਦੇ ਆ ਬਾਈ ਆਪਾਂ?
ਚਾਲੀ ਹਜ਼ਾਰ ਜੀ।
ਮੁੱਲ ਇਹਦਾ ਛਿਆਲੀ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂਗਾ।
ਹਾਂਜੀ, ਕਰ ਕਰ ਦਾਂਗੇ।
ਠੀਕ ਹੋ ਜੀ, ਓਕੇ। ਅੱਗੇ ਆ ਜਾਓ, ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਸੂੰਦੀ ਹੈ ਬਾਈ ਜੀ, ਲੈਂਦੀ ਸੱਤ ਅੱਠ ਦਿਨ ਸੂਣ ਤੇ।
ਦੂਜਾ ਸੂਆ ਸੂੰਦੀ ਆ। ਠੀਕ ਹੋਈ। ਪਹਿਲੇ ਸੂਏ ਕੀ ਰਿਕਾਰਡ ਆ ਜੀ ਦੁੱਧ ਦਾ ਜੀ?
ਪਹਿਲੇ ਸੂਏ ਦਿੱਤਾ ਚੌਦਾਂ ਕਿਲੋ ਬਾਈ।
ਚੌਦਾਂ ਲੀਟਰ। ਠੀਕ ਹੋਈ। ਹਜੇ ਦਸ ਸੱਤ ਅੱਠ ਦਿਨ, ਸੱਤਾਂ ਕੁ ਦਿਨਾਂ ਦੀ ਕੱਚੀ ਆ ਵੀਰੇ, ਦੇਖ ਸਕਦੇ ਹੋ। ਹਵਾਨਾ ਦੇਖ ਸਕਦੇ ਹੋ। ਮਾੜੀ ਬਾਹਰ ਕੱਢ ਲਈ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ। ਬਾਈ ਜੀ ਇੱਕ ਪਾਸਾ ਘੱਟ ਆ ਕਿ ਇਹਦੇ ਭਲਾ ਹੋਈਆਂ ਜੀ?
ਬਲਾ ਜੀ,
ਭਲਾ ਹੋਈ ਵੀ ਆ। ਬਾਕੀ ਜੋ ਵੀ ਭਰਾ ਆਵੇ ਮੌਕੇ ਤੇ ਆਪਦਾ ਬਈ ਤਸੱਲੀ ਕਰਕੇ ਫੇਰ ਲੈ ਕੇ ਜਾਓ। ਦੇਖ ਸਕਦੇ ਹੋ ਬਾਈ ਜੀ ਤੁਸੀਂ। ਤੇ ਬਾਈ ਜੀ ਇਹਦਾ ਕੀ ਮੁੱਲ ਕਰਦੇ ਜੀ?
ਇਹਦਾ ਪੰਤਾਲੀ ਹਜ਼ਾਰ ਹੈ ਜੀ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ,
ਠੀਕ ਹੋ ਜੀ। ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ
ਅਠਾਨਵੇਂ ਸੱਤ ਸਤਾਸੀ ਪੰਜਾਹ ਤਿੰਨ ਤੇਰਾਂ, ਅਠਾਨਵੇਂ ਸੱਤ ਸਤਾਸੀ ਪੰਜਾਹ ਤਿੰਨ ਤੇਰਾਂ।
ਇੱਕ ਵਾਰ ਫੇਰ ਬੋਲ ਦਿਓ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਚੰਗਾ ਲੱਗਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।